ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਤੋਂ ਬਲੌਗ 2 ਦਿਨ ਹੋ ਗਏ ਪਾਇਆ ਨਹੀਂ ਗਾ, ਕੰਮ ਦਾ ਜ਼ੋਰ ਸੀ, ਤਾਂ ਕਰਕੇ ਖਿੱਚ ਖਿਚਾਈ ਰਹੀ ਕੰਮ ਦੀ। ਇੱਕ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਬਈ ਹੁਣ ਇੱਕ ਦੋ ਦਿਨਾਂ ਦੀ। ਤੇ ਮੱਝ ਹਜੇ ਆਪਣੀ ਸੂਈ ਨਹੀਂ ਇਹ। ਮੱਝ ਦੇ 10 ਮਹੀਨੇ 5 ਦਿਨ ਉੱਤੋਂ ਦੀ ਹੋ ਗਏ, ਬਸ ਇੱਕ ਦੋ ਦਿਨ ਹੋਰ ਲਊਗੀ। ਤੇ ਗਰਮੀ ਇੰਨੀ ਜ਼ਿਆਦਾ ਆ ਬਈ, ਆ ਦੇਖੋ ਬੱਸੀ ਵੀ ਲਿੱਸੀ ਹੋ ਗਈ ਗਰਮੀ ਦੇ ਕਾਰਨ, ਕੱਟੀਆਂ ਕੁੱਟੀਆਂ ਸਾਰੇ ਪਸ਼ੂ ਲਿੱਸੇ ਹੋ ਗਏ, ਗਰਮੀ ਬਹੁਤ ਜ਼ਿਆਦਾ ਆ। ਤੇ ਇੱਕ ਲਾਈਟ ਥੋੜ੍ਹੀ ਜਿਹੀ ਘੱਟ ਆਉਂਦੀ ਆ, ਪੱਖੇ ਹੌਲੀ ਘੁੰਮਦੇ ਨੇ ਤੇ ਗਰਮੀ ਹੋਰ ਹੀ ਟਾਈਪ ਦੀ ਆ, ਹੁੰਮਸ ਵਾਲੀ, ਹੁੰਮਸ ਵਾਲੀ ਗਰਮੀ ਹੈ। ਤੇ ਆਪਾਂ ਇੱਧਰ ਦੋ ਮੱਝਾਂ ਬੰਨ੍ਹਤੀਆਂ। ਇੱਧਰਲੇ ਪੱਖੇ ਵੀ ਸਲੋ ਚੱਲਦੇ ਨੇ। ਤੇ ਆਪਾਂ ਜਦੋਂ ਮੱਕੀ ਦਾ ਅਚਾਰ ਪਾਉਂਦੇ ਸੀ, ਵੱਢਦੇ ਸੀ, ਉਦੋਂ ਆਪਾਂ ਸ਼ਾਮ ਨੂੰ ਗ੍ਰਾਈਂਡਰ ਵਾਲੀ ਵਿੱਚ ਟਰਾਲੀ ਦੇ ਸੱਟ ਲਿਆਉਂਦੇ ਸੀ ਮੱਕੀ, ਉਹ ਪਾ ਦਿੰਦੇ ਸੀ ਮੱਝਾਂ ਨੂੰ। ਤੇ ਉਹ ਇੰਨੀ ਜ਼ਿਆਦਾ ਗਰਮ ਸੀ ਨਾ ਕਿ ਮੱਝਾਂ ਬਈ ਸਾਰੀਆਂ ਹੀ ਬਸ ਮੈਂ ਸਮਝ ਲਓ ਵੀ ਬੁਰੇ ਹਾਲ ਹੀ ਕਰਤੇ ਮੱਝਾਂ ਦੇ। ਆਹ ਮੱਝ ਨੂੰ ਭਾਰ ਪੈਣ ਲਾਤਾ ਸੀ, 2-3 ਦਿਨ ਹੀ ਪਾਈ ਸੀ ਇਹ। ਉਦੋਂ ਬਈ ਜਿਹੜੀ ਇਹ ਮਸਲੇ ਹੁੰਦੇ ਨਾ ਮੱਕੀ, ਇਹਨੇ ਗ੍ਰਾਈਂਡਰ ਨੇ ਆਪਾਂ ਲਿਆ ਕੇ ਐਂ ਪਾ ਦਿੰਦੇ ਹਾਂ, ਪਰ ਆਪਾਂ ਤੂੜੀ ਤੋਂ ਬਿਨਾਂ ਕਦੇ ਵੀ ਨਹੀਂ ਪਾਈ, ਨਾ ਅਚਾਰ ਪਾਇਆ ਤੂੜੀ ਤੋਂ ਬਿਨਾਂ ਤੇ ਨਾ ਹੀ ਆਪਾਂ ਉਹ ਮੱਕੀ ਪਾਈ ਹੈ। ਤੇ ਆਪਾਂ ਉਹ ਮੱਕੀ ਲਿਆਉਂਦੇ ਸੀ ਤੇ ਆਪਾਂ ਤੂੜੀ ਰਲਾ ਕੇ ਫੇਰ ਪਾਉਂਦੇ ਸੀ, ਤੇ ਫਿਰ ਵੀ ਬਈ ਇੰਨੀ ਜ਼ਿਆਦਾ ਗਰਮੈਸ਼ ਕਰੀ ਮੱਝਾਂ ਨੂੰ ਤੇ ਬਹੁਤ ਮੱਝਾਂ ਹੌਂਕਿਆ ਕਰਨ। ਤੇ ਆਹ ਮੱਝ ਨੂੰ ਭਾਰ ਪੈਣ ਲੱਗ ਗਿਆ ਸੀ ਤੇ ਇਹਨੂੰ ਕੱਲ੍ਹ ਦਵਾਈ ਦਵੂਈ ਦਿੱਤੀ ਆ, ਸੈੱਟ ਆ ਖੈਰ ਹੁਣ ਤਾਂ। ਤੇ ਦੋ ਤਿੰਨ ਟਾਈਮ ਫਿਰ ਨਵ੍ਹਾਉਣੇ ਆ ਇਹਨੂੰ ਹੁਣ ਦਿਨ ਵਿੱਚ ਦੀ। ਤੇ ਤਾਂ ਕਰਕੇ ਆਹ ਰੁੱਤ 'ਚ ਬਈ ਨਾ ਵਾਢਾ ਲਾਓ ਅਚਾਰ ਨੂੰ, ਥੋੜ੍ਹੀ ਜਿਹੀ ਠੰਡ ਉਤਰੇ ਉਦੋਂ ਵਾਢਾ ਲਾਓ ਟੋਏ ਨੂੰ, ਤੂੜੀ 'ਚ ਰਲਾ ਕੇ ਪਾਓ ਤੇ ਫਿਰ ਦਿੱਕਤ ਨਹੀਂ ਆਉਂਦੀ। ਤੇ ਇੱਕ ਨਿਰਾ ਬਈ ਕਦੇ ਵੀ ਨਾ ਸਿੱਟਿਓ। ਇੱਕ ਗੱਲ ਹੋਰ ਆ, ਜਦੋਂ ਆਪਾਂ ਇਹ ਮੱਕੀ ਵੱਢਦੇ ਹਾਂ, ਇਹ ਲਿਆ ਕੇ ਆਪਾਂ ਨਿਰੀ ਦੂਜੇ ਦਿਨ ਪਾਉਣੇ, ਜਦੋਂ ਘਰੇ ਪਿਆ ਹੁੰਦਾ ਆਪਣੇ, ਇਹ ਪਸ਼ੂ ਨੂੰ ਧਾਂਸੀ ਲੱਗਣ ਦਾ ਡਰ ਹੁੰਦਾ। ਜਦੋਂ ਆਪਾਂ ਇਹ ਪਾ ਦਿੰਦੇ ਹਾਂ ਨਾ, ਧਾਂਸੀ ਲੱਗਣ ਦਾ ਡਰ ਹੁੰਦਾ ਗਾ।
ਤੇ ਇਹ ਆਪਣੀ ਵੱਡੀ ਮੈਂਸ ਦੇ ਥਣ ਤੇ ਨਾ ਥੋੜ੍ਹਾ ਜਿਹਾ ਮਾਸ ਜਿਹਾ ਵੱਧ ਹੈ, ਇਹ ਪਤਾ ਨਹੀਂ ਕੀ ਚੱਕਰ ਹੋ ਗਿਆ। ਆਹ ਦੇਖੋ, ਥੋੜ੍ਹਾ ਜਿਹਾ ਥਣ ਜਿਹਾ ਤੇ ਮਾਸ ਜਿਹਾ ਵੱਧ ਹੈਗਾ ਇਹਦੇ। ਪਹਿਲਾਂ ਸਹੀ ਸੀ ਪਹਿਲਾਂ ਵਾਲੇ ਸੂਏ, ਤੇ ਹੈ ਨੋਰਮਲ ਜਿਹੀ ਇਹ। ਐਂ ਲੱਗਦਾ ਵੀ ਜਦੋਂ ਆਪਾਂ ਧਾਰ ਧੂਰ ਕੱਢਣ ਲੱਗ ਗਏ, ਬੱਚਾ ਚੁੰਗੂਗਾ, ਲੈ ਜੂਗਾ, ਕੋਈ ਐਡੀ ਟੈਨਸ਼ਨ ਵਾਲੀ ਗੱਲ ਨਹੀਂ ਗੀ। ਤੇ ਮੱਝਾਂ ਆਪਾਂ ਸਾਰੀਆਂ ਘਰੇ ਹੀ ਰੱਖ ਲਈਆਂ ਤੇ ਬਾਹਰੇ ਬੰਨ੍ਹਿਆ ਆਪਾਂ ਗਾਈਆਂ ਕਟਰੂ। ਗਰਮੀ ਬਹੁਤ ਜ਼ਿਆਦਾ ਆ ਬਈ 2 ਦਿਨਾਂ ਦੀ, ਆਪਦਾ ਵੀ ਬੁਰਾ ਹਾਲ ਹੀ ਆ ਤੇ ਪਸ਼ੂਆਂ ਦਾ ਵੀ, ਤੇ ਉਧਰੋਂ ਮੱਕੀ ਦਾ ਲੋਡ ਉੱਤੇ, ਤਾਂ ਕਰਕੇ ਆਪਾਂ ਤੋਂ ਬਈ ਬਲੌਗ ਪਿਆ ਨੀਗਾ। ਤੇ ਅੱਜ ਫਿਰ ਸੋਚਿਆ ਕਿ ਚੱਲ ਬਣਾ ਲਈਏ। ਤੇ ਲਾਈਟ ਦੀ ਬਈ ਬਹੁਤ ਦਿੱਕਤ ਆ, ਪੱਖੇ ਨਵੇਂ ਨੇ ਫਿਰ ਵੀ ਸਲੋਅ ਚੱਲਦੇ ਨੇਗੇ। ਤੇ ਇਹ ਬੰਨ੍ਹਤੀਆਂ ਬਾਹਰ ਆਪਾਂ, ਦੇਖੋ ਕਿਵੇਂ ਲੇਟੀਆਂ ਪਈਆਂ ਨੇ, ਉੱਤੇ ਹੀ ਬਹਿ ਗਈ ਕੱਟੀ ਤੇ। ਮਸਤੀ ਨਾਲ ਪਈਆਂ ਨੇ। ਤੇ ਗਰਮੀ ਦੇ ਕਾਰਨ ਰਾਤ ਨੂੰ ਬਈ ਔਖੀਆਂ ਹੁੰਦੀਆਂ ਨੇ, ਤਾਂ ਕਰਕੇ ਉਰੇ ਹਵਾ ਵਧੀਆ ਚੱਲਦੀ ਆ, ਵਧੀਆ ਬੈਠੀਆਂ ਰਹਿੰਦੀਆਂ ਨੇ। ਇਹ ਪੱਕੇ ਥਾਂ 'ਚ ਮੱਝ ਥੋੜ੍ਹਾ ਜਿਹਾ ਘੱਟ ਬਹਿੰਦੀ ਆ, ਤਾਂ ਕਰਕੇ ਆਪਾਂ ਇਹਨੂੰ ਇੱਥੇ ਬੰਨ੍ਹ ਜਾਂਦੇ ਹਾਂ ਫਿਰ। ਤੇ ਬਹੁਤ ਨਜਾਇਜ਼ ਗਰਮੀ ਆ ਬਈ, ਨਜਾਇਜ਼। ਪੱਖਿਆਂ ਮੂਹਰੇ ਮੁੜਕਾ ਆਈ ਜਾਂਦਾ ਗਾ, ਕੋਈ ਹੱਲ ਨਹੀਂ। ਹੁੰਮਸੀ ਵਾਲੀ ਗਰਮੀ ਆ, ਹੁੰਮਸੀ ਵਾਲੀ। ਗਾਂ ਹੌਂਕੀ ਜਾਂਦੀ ਆ ਜ਼ਿਆਦੇ। ਚਲੋ ਜੀ। ਤੇ ਇੱਕ ਆਪਣੇ ਆਹ ਤੂਤ 'ਚ ਨਾ ਡੇਕ ਸੀ, ਇਹ ਪਤਾ ਨਹੀਂ ਕਾਹਦੇ ਕਾਰਨ ਸੁੱਕ ਗਈ। ਤੇ ਊਂ ਵੈਸੇ ਇਹ ਕੌੜੀ ਹੁੰਦੀ ਆ, ਸਿਉਂਕ ਇਹਨੂੰ ਪੈ ਨਹੀਂ ਸਕਦੀ। ਆਹ ਦੇਖੋ, ਇਹ ਇਕੱਲੀ ਸੁੱਕ ਗਈ। ਮੇਰਾ ਖਿਆਲ ਸੁੱਕੀ ਤੂਤ ਵੀ ਜਾਂਦਾ ਗਾ, ਜਾਂ ਤਾਂ ਸਿਉਂਕ ਹੋਊਗੀ, ਪਤਾ ਨਹੀਂ ਇਹਨੂੰ ਕੀ ਚੱਕਰ ਹੋ ਗਿਆ। ਦੇਖੋ, ਨਾਰਾਂ ਦਾ ਬੂਝਾ ਬਹੁਤ ਵਧੀਆ ਹੋ ਗਿਆ। ਜੇ ਆਪਾਂ ਊਂ ਲਾਈਏ ਫਿਰ ਊਂ ਤਾਂ ਬਈ ਹੁੰਦਾ ਨਹੀਂ, ਇਹ ਆਪੇ ਹੋਇਆ ਗਾ। ਆਪੇ ਹੋਇਆ ਕਰਕੇ ਦੇਖੋ ਕਿੰਨੀ ਗਰੋਥ ਕਰਦਾ ਹੈ।
ਤੇ ਆਪਾਂ ਹੁਣ ਕਰਦੇ ਹਾਂ ਚਿਚੜੀਆਂ ਵਾਲੀ ਸਪਰੇਅ। ਬਹੁਤ ਰਿਜ਼ਲਟ ਆ ਬਈ ਇਹਦਾ। ਐ ਮੰਨ ਕੇ ਚੱਲੋ ਆਪਾਂ ਨੂੰ ਹੋ ਗਿਆ ਮਹੀਨੇ ਵਾਂਗੂ ਚਿਚੜੀਆਂ ਵਾਲੀ ਸਪਰੇਅ ਕਰੀ ਨੂੰ। ਤੇ ਆਪਾਂ ਅੱਜ ਇਹ ਕਰਦੇ ਹਾਂ ਸਪਰੇਅ। ਬੱਸੀ ਤੇ ਬਹੁਤ ਜ਼ਿਆਦਾ ਲੱਗ ਗਈਆਂ। ਆਪਾਂ ਖੇਤ ਉਲਝੇ ਰਹੇ ਕੰਮਕਾਰ 'ਚ। ਆਹ ਦੇਖੋ, ਇੱਥੋਂ ਭਰ ਗਈ ਇਹ ਜਮਾਂ। ਜ਼ਿਆਦਾਤਰ ਇਹਦੀ ਬਾਹਲੀਆਂ ਲੱਗਦੀਆਂ ਨੇ, ਚਿੱਚੜ ਲੱਗੇ ਪਏ ਨੇ। ਤੇ ਆਪਾਂ ਇਹ ਜਦੋਂ ਸਪਰੇਅ ਮਾਰਤੀ, ਕੱਲ੍ਹ ਨੂੰ ਸੁਬਾਹ ਤੱਕ ਇੱਕ ਵੀ ਨਹੀਂ ਰਹਿਣੀ ਬਾਈ। ਬਹੁਤ ਰਿਜ਼ਲਟ ਆ ਸਪਰੇਅ ਦਾ ਤੇ ਪੂਰੀ ਘੈਂਟ ਚੀਜ਼ ਆ। ਤੇ ਮੱਝ ਆਪਣੀ ਲਊਗੀ ਇੱਕ ਦੋ ਦਿਨ ਹੁਣ। ਬਹੁਤ ਆਸਾਂ ਰੱਖੀਆਂ ਨੇ। ਓਕੇ ਜੀ। ਛੱਲੀਆਂ ਤੋੜ ਲਈਆਂ ਸੀ ਇੰਨੀਆਂ ਕੁ ਆਪਾਂ ਤੇ ਸੁੱਕੀ ਜਾਂਦੀਆਂ ਨੇ ਇਹ। ਖੜੰਬੇ ਵਾਲੇ ਤੋਂ ਕਢਾ ਲਾਂਗੇ, ਹੋ ਜੂ ਮੇਰਾ ਖਿਆਲ ਵੀ। ਆਪਾਂ ਚੱਲੇ ਹੁਣ ਖੇਤ। 1:30 ਵੱਜ ਗਿਆ, 1:30 ਵੱਜ ਗਿਆ, 2 ਵਜੇ ਲਾਈਟ ਆਊਗੀ, ਤਾਂ ਕਰਕੇ ਆਪਾਂ ਸੁਨੇਹਾ ਚਾਹ ਕਰਾ ਲਈ ਤੇ ਦਵਾਈ ਦਵੂਈ ਸਿੱਟਣੀ ਆ, ਰਾਉਂਡ ਅਪ ਕਰਨੀ ਆ ਵੱਟਾਂ ਵੁੱਟਾਂ ਤੇ। ਤੇ ਟਰੈਕਟਰ ਹਜੇ ਧੋਵਾਂਗੇ ਆਪਾਂ ਫਰੀ ਹੋ ਕੇ। ਅਚਾਰ ਚੂਰ ਉਵੇਂ ਹੀ ਪਿਆ ਹਜੇ ਉੱਤੇ ਇਹਦੇ ਕੁਤਰਾ। ਤੇ ਗੈਵੀ ਆ ਗਿਆ ਸਕੂਲੋਂ। ਕੈਸੇ ਹੋ ਕਿੱਕੀ? ਗਰਮੀ ਬਾਹਲੀ ਆ ਪੁੱਤ, ਲਾ ਦੇ ਵਰਦੀ ਵਰਦੀ। ਆ ਪੱਖੇ ਚਲਾ ਦੇ ਮੈਸਾਂ ਦੇ। ਤੇ ਮੈਂ ਜਾਨਾ ਫਿਰ ਕਿਤੋਂ, ਪਹਿਲਾਂ ਤੂੜੀ ਸਿੱਟਾਂ ਲਿਆ ਕੇ ਹਨਾ। ਬਾਹਰੋਂ ਸਿੱਟ ਦਈਏ ਤੂੜੀ ਲਿਆ ਕੇ।
ਖੇਤ। ਤੇ ਜਿੰਮੀ ਫਿਰਦਾ ਸੀ ਉੱਧਰ। ਤੇ ਲਾਈਟ ਆਉਣ ਵਾਲੀ ਆ, 2 ਵੱਜ ਗਏ। ਰਾਖਾ ਬਈ ਰੱਬ ਰਾਖਾ। ਇੱਕ ਵਾਰੀ ਵੀ ਨਹੀਂ ਸਿੱਟਿਆ ਸੀ, ਅੱਧੀ ਕਿੱਲੋ ਵੀ ਨਹੀਂ ਸਿੱਟਿਆ ਸੀ ਯੂਰੀਆ। ਤੇ ਕਹਿੰਦੇ ਹੁੰਦੇ ਵੀ ਇਹ ਨਾ ਯੂਰੀਆ ਡਿੱਗਿਆ ਹੋਵੇ ਫੱਕ 'ਚ ਤੇ ਚੱਲਦੀ ਛੇਤੀ ਆ, ਤੇ ਜੇ ਨਾ ਮੀਂਹ ਮੂੰਹ ਪਿਆ ਫਿਰ ਤਾਂ ਔਖਾ ਹੋ ਜੂ ਕੰਮ। ਮੋਟਰ ਆਪਾਂ ਆ ਵੀ ਛੱਡਦੇ ਹਾਂ, ਅੱਜ ਦਵਾਈ ਛੱਡਦੇ ਹਾਂ। 2-3 ਸਾਲ ਹੋ ਗਏ ਕੱਖਾਂ ਵਾਲੀ ਸਿੱਟੀ ਨਹੀਂ ਆਪਾਂ, ਐਤਕੀ ਸਿੱਟ ਦਿੰਦੇ ਹਾਂ। 2 ਸਾਲ ਫੇਰ ਨਹੀਂ ਲੋੜ। ਤੇ ਕਦੇ ਨਹੀਂ ਸਿੱਟੀ ਆਪਾਂ ਕਲੋਰੋ, ਕਈ ਸਾਲ ਹੋ ਗਏ ਕਲੋਰੋ ਦੀ ਨਹੀਂ ਲੋੜ ਪੈਂਦੀ। ਤੇ ਕੱਖਾਂ ਵਾਲੀ ਐਤਕੀ ਸਿੱਟ ਦਿਆਂਗੇ। ਤੇ ਚਾਰ ਆਪਾਂ ਸਾਈਡਾਂ ਤੇ ਲਿਫਾਫਾ ਲਮਕਾਇਆ ਸੀ, ਸਾਈਡਾਂ ਤੋਂ ਵੀ ਦੱਬਤਾ ਤੇ ਉੱਪਰ ਆਪਾਂ ਵੱਟਾਂ ਬਣਾਤੀਆਂ ਪਾਸਿਆਂ ਤੇ। ਜਿਹੜਾ ਪਾਸਿਆਂ ਤੋਂ ਬਈ ਚਾਰ ਗਲਣ ਲੱਗ ਜਾਂਦਾ ਨਾ ਸਾਈਡਾਂ ਤੋਂ, ਆਹ ਦਾਬ ਪੈ ਗਈ ਇਹਦੀ ਵੱਟ ਦੀ, ਦਾਬ ਜ਼ਰੂਰੀ ਹੈ ਇਹਨੂੰ। ਤੇ ਉੱਪਰੋਂ ਸਾਫ਼ ਕਰਤਾ, ਲੇਵਲ ਜਿਹਾ ਕਰਤਾ ਵੀ ਚਾਰੇ ਪਾਸੇ ਨਹੀਂ ਢਲੂਗਾ ਜੇ ਮੀਂਹ ਵੀ ਆਊਗਾ ਤੇ, ਨਹੀਂ ਫਿਰ ਮਿੱਟੀ ਲਹਿ ਜਾਂਦੀ ਆ। ਤੇ ਮਿੱਟੀ ਆਪਦੇ ਜਾਣੀ ਤਾਂ ਆਪਾਂ ਵਧੀਆ ਪਾਈ ਇੱਕ ਨੰਬਰ। ਚੂਹਿਆਂ ਨੇ ਕੰਮ ਭੈੜਾ ਕਰਿਆ ਪਿਆ। ਬਹਿ ਜਾ ਹੁਣ ਤੂੰ ਸਾਵੇਂ। ਕੇਰਾਂ ਤਾਂ ਝੋਨਾ ਦੇਖ ਕੇ ਐਂ ਲੱਗਦਾ ਬਈ ਚੱਲੂ ਕਿਵੇਂ, ਜਮਾ ਕਮਲਾਇਆ ਪਿਆ। ਤੇ ਆਹ ਵੱਟਾਂ ਵੁੱਟਾਂ ਤੇ ਮਾਰਦੇ ਆਂ ਰੌਂਡ ਆਪਾਂ ਖੱਬਲ ਖੁੱਬਲ ਦੇ। ਬਹੁਤ ਖਿੱਚ ਖਿਚਾਈ ਚ ਬਈ ਝੋਨਾ ਲਾਇਆ ਗਾ ਤੇ ਲੇਬਰ ਦਾ ਔਖਾ ਹੋ ਜਾਂਦਾ। ਆਹ ਦਿਨਾਂ ਚ ਆ ਕੇ ਦਿਹਾੜੀਆ ਵੀ ਨਹੀਂ ਮਿਲਦਾ। ਕੋਈ ਝੋਨਾ ਝੂਨਾ ਲਾਉਣ ਲੱਗ ਜਾਂਦੇ ਆ ਟੋਲੀਆਂ ਬਣਾ ਕੇ, ਤੇ ਬਾਕੀ ਕੋਈ ਮੱਕੀ ਵਾਲੀਆਂ ਮਸ਼ੀਨਾਂ ਨਾਲ, ਤਾਂ ਕਰਕੇ ਔਖਾ ਹੋ ਗਿਆ ਸੀ ਕੰਮ। ਤੇ ਪਾਣੀ ਇੱਧਰ ਵੀ ਨਹੀਂ ਚੌਲਾਂ 'ਚ, ਬਹੁਤ ਸੋਕਾ ਲਾਤਾ ਬਈ ਰੱਬ ਨੇ। ਉੱਥੇ ਬਹਿ ਜਾਂਦਾ, ਤੂੰ ਕੀ ਕਰਨ ਆਇਆ ਇੰਨੀ ਗਰਮੀ 'ਚ?
ਨਾਲ ਹੀ ਰਹਿੰਦਾ ਇਹ, ਜਿੱਧਰ ਨੂੰ ਮਰਜ਼ੀ ਜਾਓ, ਐ ਨਹੀਂ ਬਹਿ ਜੂ ਕਿਤੇ। ਲਾਈਟ ਆ ਗਈ ਜੀ, 2 ਵੱਜ ਗਏ ਤੇ ਮੋਟਰ ਮਾਰੀ ਜਾਂਦੀ ਆ ਹੁਮਕੇ ਜੇ, ਇਹ ਡਰਾਈਵਰੀ ਭਾਲਦੀ ਆ। ਆਹ ਦੇਖ, ਡਰਾਈਵਰੀ ਮੈਨੂੰ ਲੱਗਦਾ ਪਾਉਣੀ ਪਊ। ਤੇ ਮੀਂਹ ਮੂੰਹ ਪੈ ਜਾਣ ਦੇ, ਇੱਕ ਫੇਰ ਪਾ ਦਿਆਂਗੇ। ਅਜੇ ਪਾਣੀ ਦਾ ਸਰੀ ਜਾਂਦਾ ਹੈਗਾ। ਤੇ ਕੇਰਾਂ ਆਪਾਂ ਬੋਰ ਸੈੱਟ ਕਰਤਾ ਇਹ। ਤੇ ਫੱਕ ਵਾਲਾ ਥਾਂ ਹੁਣ ਆਪਾਂ ਸੁਕਾ ਲਾਂਗੇ। ਸੁਕਾ ਕੇ ਆਹ ਇੱਟ ਵੱਟਾ ਚੱਕ ਕੇ ਸਾਰਾ, ਸਾਰਾ ਇੱਟ ਵੱਟਾ ਚੱਕ ਕੇ ਇਹ ਫੱਕ ਚੋਂ ਲਿਫਾਫਾ ਲਫੂਫਾ ਇਹ ਆਪਾਂ ਵਾਹ ਕੇ ਇੱਥੇ ਕਿਆਰੀਆਂ ਤਿਆਰ ਕਰ ਲਾਂਗੇ। ਨਾ ਸਿੱਟ ਦਾਂਗੇ ਗਾਜਰਾਂ ਗੂਜਰਾਂ, ਪਾਲਕ, ਧਨੀਆ, ਸਾਰਾ ਕੁਛ, ਸਗਮਲ, ਮੂਲੀਆਂ ਗੇਤੇ ਲਾ ਦਿਆਂਗੇ। ਤੇ ਇਹ ਐਂ ਆ ਵੀ ਸਾਰਾ ਬੀਜ ਤਾਂ ਨਹੀਂ ਕੰਪਲੀਟ ਤਿਆਰ ਹੁੰਦਾ ਹੁੰਦਾ, ਤੇ ਕੁਛ ਨਾ ਕੁਛ ਪੱਲੇ ਪੈ ਜਾਂਦਾ, ਬਿਰਲਾ ਸਿਰਲਾ ਜਿਹਾ ਹੋ ਜਾਂਦਾ। ਇਹ ਆਪਾਂ ਸਾਰੀ ਕਿਆਰੀ ਤਿਆਰ ਕਰ ਲਾਂਗੇ। ਤੇ ਬਾਜਰਾ ਲਿਆ ਆਪਾਂ ਰੱਖ। ਪਾਪਾ ਕਹਿੰਦਾ ਵਾਹੁਣਾ ਨਹੀਂ, ਅਸੀਂ ਤਾਂ ਪਹਿਲਾਂ ਝੋਨਾ ਲਾਉਂਦੇ ਸੀ ਇਹ। ਤੇ ਗੁਣ ਬਾਈ ਬਹੁਤ ਨੇ ਇਹ 'ਚ, ਬਾਜਰੇ 'ਚ। ਮੈਂ ਕਹਿਣਾ ਮੱਕੀ ਨਾਲੋਂ ਵੀ ਵਧੀਆ ਇਹ। ਨਾ ਬਾਈ ਯੂਰੀਆ, ਕੋਈ ਸਪਰੇਅ ਨਹੀਂ ਇਹਨੂੰ, ਇਕੱਲਾ ਪਾਣੀ ਆ। ਤੇ ਇਹ 'ਚ ਰੂੜੀ ਦਾ ਰੇਹ ਪਾਇਆ ਹੋਇਆ ਬਹੁਤ ਆਪਾਂ। ਤੇ ਇਹ 2 ਕਨਾਲਾਂ 'ਚ ਐਂ ਮੰਨ ਲਓ ਆਪਾਂ ਦੋ ਟਰਾਲੀਆਂ ਵਾਂਗੂ ਪਾਤੀਆਂ ਸੀ, ਦੋ ਢਾਈ ਟਰਾਲੀਆਂ ਸਿੱਟਤੀਆਂ ਸੀ। ਤੇ ਆਪੇ ਹੀ ਹੋ ਜਾਂਦਾ, ਇਕੱਲਾ ਵੱਢਣਾ ਤੇ ਪਾਣੀ ਲਾਉਣਾ ਬਸ, ਹੋਰ ਕੋਈ ਇਹਨੂੰ ਰੇਹ ਸਪਰੇਅ ਦੀ ਲੋੜ ਨਹੀਂ ਗੀ। ਤੇ ਹੁਣ ਆਪਾਂ ਜਿਉਂ ਜਿਉਂ ਵਾਹਣ ਭਰੀ ਜਾਊ, ਕੱਖਾਂ ਵਾਲੀ ਸਿੱਟ ਲਾਂਗੇ ਨਾ ਦਵਾਈ। ਨਾ ਹਜੇ ਗਰਮੀ ਬਹੁਤ ਹੈ, 4-5 ਵਜੇ ਲੱਗਾਂਗੇ ਕੱਖਾਂ ਵਾਲੀ ਦਵਾਈ ਸਿੱਟਣ ਆਪਾਂ। ਤੇ ਹਵਾ ਰੱਬ ਨੇ ਛੱਡਤੀ। ਰੱਬ ਦਾ ਵੀ ਤਾਲਮੇਲ ਲਾਈਟ ਨਾਲ ਹੀ ਹੈ। 2 ਵਜੇ ਲਾਈਟ ਆਈ ਹੈ ਤੇ 2 ਵਜੇ ਰੱਬ ਨੇ ਹਵਾ ਛੱਡਤੀ। ਦੇਖੋ ਜੰਗਲ, ਦਰਖਤ ਹੱਲਣ ਲੱਗ ਗਏ। ਤੇ ਲਾਈਕ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਓਕੇ ਜੀ, ਧੰਨਵਾਦ। ਸਤਿ ਸ੍ਰੀ ਅਕਾਲ ਜੀ।